ਮਕਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 10000 ਰੁਪਿਆ ਏਜੰਟ ਕੋਲੋਂ ਲੋਤੀ ਮੰਗੀ ਆ। ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮਕਦਮੇ ਜਿਹਦੇ 420 ਦੇ ਦਰਜ ਐ ਜਿਨੇ ਲੱਖਾਂ ਰੁਪਿਆ ਦੀ ਠੱਗੀ ਲੋਕਾਂ ਨਾਲ ਮਾਰੀ ਆ। ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਪਾਨਾ ਸਿੱਧੂ ਮਲੇਰਕੋਟਲੇ ਜਿਹੜੇ ਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਪਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ ਕਹਿੰਦਾ ਮੁਕੱਦਮਾ ਚੈਨੀ ਖੋਣ ਦਾ ਮੁਕੱਦਮਾ ਬਿਪਾਨੇ ਨੇ ਚੈਨੀ ਖੋਹੀ ਆ 379 ਵੀ ਖੋ ਦਾ ਮੁਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਬਲੇਰ ਕੋਲੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ 'ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਦੁਨਾਂ ਚ ਫੇ ਤੁਸੀਂ ਆਪ ਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁਚੜੇਪਣੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸ ਦਾ ਭਾਨੇ ਨੇ ਲੈ ਲਏ ਹੋਣੇ ਹੀ ਪੈਸੇ ਮੰਗ ਲਏ ਹੋਣ ਜੀ ਹੁਣ ਭਾਨੇ ਨੇ ਐ ਵੀ ਕਰੇ ਵੀ ਹਾਂ ਚੈਨਿੰਗਾਂ ਵੀ ਖੋਲ੍ਹਣੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕਾਂ ਨੂੰ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾਂ ਜੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਇਹ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਹੈ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਕੀ ਪਹਾਨਾ ਕਿਸ ਦਾ ਪੁੱਤ ਨਹੀਂ ਕਿਸ ਦਾ ਭਰਾ ਨਹੀਂ ਕਿਸ ਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਹੈ ਉਹਦਾ ਇਕੱਲਾ ਪਿਓ ਹੀ ਹੈ ਘਰੇ ਭਰਾ ਹੀ ਹੈ ਜਿਹੜੂ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਿਆਂ ਵੀਡੀਓ ਕਾਲ ਤੇ ਦੇਖ ਰਿਆਂ ਵੀ ਕੁੱਟ ਰਹੇ ਹੈ ਕਿ ਨਹੀਂ ਕੁੱਟ ਰਹੇ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅੱਥੋਂ ਮੰਗਣਗੇ ਜੇ ਤਾਂ ਮਾੜੀ ਮੋਟੀ ਵੀ ਬਾਈ ਅਣਖ ਗਾਇਰ ਦੇ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਦੁਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇਥੋਂ ਜ਼ਮਾਨਤ ਉਹ ਦੋ ਪਰਚੇ ਹੋਰ ਉਤੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੈਰੇ ਵਾਲੀ ਅੱਜ ਖੈਰੇ ਵਾਲੀ ਹੋਣੀ ਆ ਬਿਲਕੁਲ ਖੈਰੇ ਦਾ ਵੀ ਇਹੀ ਹੋਇਆ ਇੱਕ ਪਰਚੇ ਜ਼ਮਾਨਤ ਤੋਂ ਹੀ ਦੂਜਾ ਦੇਤਾ ਉਤੋਂ ਜ਼ਮਾਨਤ ਹੋਈ ਉਹ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਪੰਤਮਾਨ ਵਾਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਪੰਤਮਾਨ ਨੇ ਸਖਪਾਲ ਸਿੰਘ ਖੈਰੇ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੂਆਂ ਆ ਕੇ ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 2-250 ਵਕੀਲਾਂ ਦੀ ਟੀਮ ਹੈ ਪਰ ਦਿੱਲੂਆਂ ਉਹ ਵਕੀਲ ਲਾਂਦੇ ਨੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਜੇ 5 ਕਰੋੜ ਰੁਪਇਆ ਲੱਗਿਆ ਉਤੇ ਦੋ ਪੈਸਾ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਵੈ ਹੋਵੇ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫ਼ਯੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਪਹਾਇਆ ਜਾ ਰਿਹਾ ਹੈ 62000 ਟੂਰ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਖੀਚੇ ਜਾ ਰਹੇ ਆ ਉਹ ਵਿਆਹ ਤੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾਜਾਂ ਦਾ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਅਜੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਟਾਮ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ ਸਾਡਾ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਣੇ ਆ ਐਸਾ ਐਕ ਸੁਪਰਡੈਂਟ ਮਿਸਪਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਕਿ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲੇ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛਦੇ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ